ਸਭ ਤੋਂ ਪਹਿਲਾਂ ਤਾਂ ਜੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਸਾਡਾ YouTube channel ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ, ਜਿਨ੍ਹਾਂ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਦੀ ਘੰਟੀ ਵਾਲਾ ਬਟਨ ਵੀ ਨੱਪ ਲੈਣ, ਤਾਂ ਜੋ ਸਾਡੀ ਵੀਡੀਓ ਪਾਈ ਦਾ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਸਕੇ। ਅੱਜ ਫੇਰ ਯੰਤਰਾਂ ਦੀ ਲੜੀ ਦੇ ਵਿੱਚ ਵਧਦੇ ਹੋਇਆਂ ਤੁਹਾਨੂੰ ਇੱਕ ਯੰਤਰ ਦੇਣ ਜਾ ਰਹੇ ਹਾਂ ਜੀ, ਵਪਾਰਕ ਕਰਜ਼ਾ ਜਲਦੀ ਹਟਾਉਣ ਜਾਂ ਲਾਹੁਣ ਵਾਸਤੇ। ਜਿਨ੍ਹਾਂ ਦੇ ਵਪਾਰਕ ਕਰਦਿਆਂ ਕਰਦਿਆਂ ਤੋਂ ਸਿਰ 'ਤੇ ਕਰਜ਼ਾ ਚੜ੍ਹ ਜਾਂਦਾ, ਉਹ ਕਰਜ਼ਾ ਲਾਹੁਣ ਦੇ ਲਈ ਇਹ ਯੰਤਰ ਹੈ ਜੀ। ਇਹ ਵੀ ਚਾਰ ਯੰਤਰ ਹੈ ਜੀ। ਪਹਿਲਾ ਇਹ ਵਾਲਾ, ਦੂਜਾ ਇਹ ਵਾਲਾ, ਤੀਜਾ ਇਹ ਵਾਲਾ, ਚੌਥਾ ਇਹ ਵਾਲਾ। ਇਹਨਾਂ ਚਾਰਾਂ ਯੰਤਰਾਂ ਦੇ ਵਿੱਚੋਂ ਕੋਈ ਵੀ ਇੱਕ ਸਿਲੈਕਟ ਕਰ ਲਓ ਤੁਸੀਂ, ਜਿਨ੍ਹਾਂ ਦੇ ਸਿਰ 'ਤੇ ਕਰਜ਼ਾ ਹੈਗਾ ਉਹ ਇਹ ਵਰਤਣਾ ਤੇ ਸੌ ਪਰਸੈਂਟ ਕਰਜ਼ਾ ਸਿਰ ਤੋਂ ਲਹੂਗਾ ਜੀ, ਇਹ ਗਰੰਟੀ ਹੈ। ਇਹਦੀ ਵਿਧੀ ਇਹ ਹੈਗੀ ਜੀ ਵੀ ਤੁਹਾਨੂੰ ਦੱਸਦੇ ਹਾਂ ਵਿਧੀ। ਵਿਧੀ ਦੱਸਣ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਤੇ ਕਮੈਂਟ ਦੇ ਵਿੱਚ ਹਰ ਹਰ ਮਹਾਦੇਵ ਜ਼ਰੂਰ ਲਿਖਿਆ ਕਰੋ ਤਾਂ ਜੋ ਸਾਨੂੰ ਉਤਸ਼ਾਹ ਮਿਲੇ ਤੇ ਨਾਲੇ ਤੁਸੀਂ ਆਪਣੇ ਲਿਖਣ ਵੇਲੇ ਮਨ ਦੇ ਨਾਲ ਪੜ੍ਹੋਗੇ ਤਾਂ ਕਿਤੇ ਨਾ ਕਿਤੇ ਪਰਮਾਤਮਾ ਦਾ ਨਾਂ ਤੁਸੀਂ ਲੈ ਸਕੋਗੇ। ਦੇਖੋ ਜੀ, ਇਹ ਚਾਰ ਮੰਤਰ ਹੈ ਜੀ, ਸਕਰੀਨਸ਼ਾਟ ਲੈ ਕੇ ਰੱਖ ਲਿਓ। ਚਾਰਾਂ ਦੇ ਵਿੱਚੋਂ ਇੱਕ ਕੋਈ ਵੀ ਸਿਲੈਕਟ ਕਰ ਲਿਓ। ਸਿਲੈਕਟ ਕਰਕੇ ਉਸ ਤੋਂ ਬਾਅਦ 'ਚ ਇਹਦੀ ਵਿਧੀ ਹੈਗੀ ਹੈ ਜੀ ਇਹ ਵਾਲੀ। ਇਹ ਚਾਰ ਯੰਤਰਾਂ ਵਿੱਚੋਂ ਕੋਈ ਵੀ ਇੱਕ ਯੰਤਰ ਕਾਗਜ਼ ਤੇ ਕੇਸਰ ਦੇ ਘੋਲ ਨਾਲ ਲੱਕੜੀ ਦੀ ਕਲਮ ਦੁਆਰਾ ਲਿਖ ਲੈਣਾ। ਕਾਗਜ਼ ਲੈ ਲੈਣਾ ਜੀ ਕੋਈ ਵੀ, ਕੇਸਰ ਦਾ ਘੋਲ ਬਣਾ ਲੈਣਾ ਤੇ ਲੱਕੜੀ ਦੀ ਕਲਮ ਹੋਵੇ ਉਹਦੇ ਤੇ ਨਾਲ ਲਿਖ ਲੈਣਾ ਜੀ ਇਹ। ਫਿਰ ਉਸ ਦੀ ਪੂਜਾ ਕਰਨ ਦੇ ਬਾਅਦ ਯੰਤਰ ਨੂੰ ਦੁਕਾਨ ਜਾਂ ਦਫ਼ਤਰ ਦੀ ਜਾਂ ਘਰ ਦੀ ਦਹਿਲੀਜ਼ ਉੱਪਰ ਸੱਜੇ ਪਾਸੇ ਚਿਪਕਾ ਦਿਓ। ਜਿਵੇਂ ਆਪਣੇ ਘਰ ਦੀ ਕੋਈ ਦਹਿਲੀਜ਼ ਆ ਜਾਂ ਦੁਕਾਨ ਦੀ ਕੋਈ ਥੜੀ ਆ ਜਾਂ ਕੋਈ ਦਫ਼ਤਰ ਦੀ ਕੋਈ ਮੂਹਰਲੀ ਦਹਿਲੀਜ਼ ਆ ਜਿਹਦੇ ਆਪਾਂ ਚੜ੍ਹਦੇ ਹਾਂ, ਉਹਦੇ ਸੱਜੇ ਪਾਸੇ ਜੀ ਆਪਾਂ ਇਹ ਯੰਤਰ ਛਾਪ ਕੇ ਚਿਪਕਾਉਣਾ ਗਾ। ਅਤੇ ਜੇ ਇਹ ਨਹੀਂ ਕਰ ਸਕਦੇ ਤਾਂ ਸਭ ਤੋਂ ਚੰਗਾ ਇਹ ਆ ਜੀ ਵੀ ਆਪਾਂ ਕਿਸੇ ਸੁਨਿਆਰੇ ਤੋਂ ਇਹ ਯੰਤਰ ਨੂੰ ਚਾਂਦੀ ਦੇ ਉੱਤੇ ਕਢਵਾ ਲਓ। ਚਾਂਦੀ ਦਾ ਪੱਤਰਾ ਲੈ ਲਓ, ਉਹਦੇ ਉੱਤੇ ਸੁਨਿਆਰੇ ਨੂੰ ਕਹਿ ਕੇ ਮੰਤਰ ਯੰਤਰ ਦੱਸ ਕੇ ਉਹਦੇ ਉੱਪਰੋਂ ਕਢਵਾ ਲਓ ਪੱਕਾ ਅਤੇ ਆਪਣੇ ਕੋਲ ਰੱਖੋ ਜੀ, ਦੁਕਾਨ 'ਤੇ ਜਾਂ ਕਿਸੇ ਵੀ ਘਰ ਦੇ ਵਿੱਚ, ਤਾਂ ਫਿਰ ਇਹ ਕਰਜ਼ਾ ਉਤਰ ਜਾਊਗਾ। ਪਰ ਇੰਨੀ ਕੁ ਗੱਲ ਜ਼ਰੂਰ ਹੈ, ਜਦੋਂ ਕਰਜ਼ਾ ਇਹ ਉਤਰ ਗਿਆ ਤਾਂ ਉਹ ਯੰਤਰ ਕਿਸੇ ਵੀ ਵਿਦਵਾਨ ਬ੍ਰਾਹਮਣ ਨੂੰ ਦਾਨ ਦੇ ਦਿਓ। ਜਿਹੜਾ ਬ੍ਰਾਹਮਣ ਸਹੀ ਆ, ਪੜ੍ਹਿਆ ਲਿਖਿਆ ਹੈਗਾ, ਵੇਦ ਪੜ੍ਹੇ ਆ ਜਾਂ ਮੰਨ ਲਓ ਕੋਈ ਪਾਠੀ ਆ ਬ੍ਰਾਹਮਣ, ਹਵਨ ਵਗੈਰਾ ਦੀ ਵਿਧੀ ਸਾਰੀ ਜਾਣਦਾ, ਤੇ ਉਹਨੂੰ ਇਹ ਦਾਨ ਦੇ ਦਿਓ। ਇਸ ਨਾਲ ਤੁਹਾਡਾ ਕਰਜ਼ਾ ਜ਼ਰੂਰ ਉਤਰੂਗਾ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗੀਆਂ। ਧੰਨਵਾਦ ਜੀ।